ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ ਹੀ official YouTube channel Guru Kirpa Cloth House Kamana ਤੇ। ਅੱਜ ਜੀ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਸੋਹਣੀ ਕਲੈਕਸ਼ਨ ਤੇ ਬਹੁਤ ਸੋਹਣੀ ਡੀਲ, ਕਿਉਂਕਿ ਜੀ ਇਹ ਵਾਲੇ ਸੂਟ ਹਜੇ ਗਰਮੀਆਂ ਦੇ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ, ਸਟਾਰਟ ਹੋਣੇ ਸ਼ੁਰੂ ਹੋ ਗਏ ਨੇ। ਆਪਾਂ ਜੀ ਮਸ਼ਲੀਨ ਦੁਪੱਟੇ ਦੇ ਨਾਲ ਜੀ ਤੁਹਾਨੂੰ ਇਹ ਏਕੇ ਦੇ ਜੀ ਇਹ ਸੂਟ ਲੈ ਕੇ ਆਏ ਹਾਂ, ਕਾਟਨ ਆ ਜੀ ਇਹ, ਆਹ ਤੁਸੀਂ ਦੇਖ ਸਕਦੇ ਹੋ। ਬਾਕੀ ਇਹਨਾਂ ਦਾ ਰੇਟ ਦੀ ਗੱਲ ਕਰੀਏ ਜੀ ਆਪਾਂ, ਉਹ ਜੀ ਬਾਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਜ਼ ਹੈ ਜੀ। ਘਰ ਬੈਠੇ ਵੀ ਤੁਹਾਨੂੰ ਇਹ ਸੂਟ ਦਿੱਤੇ ਜਾਣਗੇ ਨਾ ਇਹਦੇ ਨਾਲ ਜੀ ਮਸ਼ਲੀਨ ਦੁਪੱਟਾ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਗੋਲਡਨ ਕੰਨੀ ਵਾਲਾ ਮਸ਼ਲੀਨ ਦੁਪੱਟਾ, ਪਿਓਰ ਮਸ਼ਲੀਨ ਆ ਜੀ, ਜਿਹੜੀ ਮੁੱਠੀ ਦੇ ਵਿੱਚ ਆ ਜਾਂਦੀ ਹੁੰਦੀ ਹੈ ਜੀ, ਪਿਓਰ ਮਸ਼ਲੀਨ ਆ। ਕੱਪੜਾ ਜੀ ਪੂਰਾ ਗਰੰਟਡ ਆ, ਕੋਈ ਇਹਦਾ ਲਾਂਭਾ ਨਹੀਂ ਆਏਗਾ, ਕੋਈ ਸ਼ਿਕਾਇਤ ਨਹੀਂ ਆਏਗੀ। ਬਾਕੀ ਤੁਸੀਂ ਫੈਬਰਿਕ ਇਹਦਾ ਕਲੋਜ਼ ਹੋ ਕੇ ਚੈੱਕ ਕਰ ਸਕਦੇ ਹੋ ਜੀ। ਸੋਹਣਾ ਜਿਹਾ ਪੀਸ ਹੈ ਜੀ, ਪਿਆਰੇ ਪਿਆਰੇ ਰੰਗ ਨੇ ਇਹਦੇ ਵਿੱਚ। ਜਿਹੜੀਆਂ ਮੇਰੀਆਂ ਭੈਣਾਂ ਨੇ ਨਹੀਂ ਇਹ ਆਪਣਾ ਚੈਨਲ ਹਜੇ ਤੱਕ ਸਬਸਕ੍ਰਾਈਬ ਕੀਤਾ ਜੀ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ, ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲੇ ਆਉਂਦੀ ਰਹੇ। ਆਪਾਂ ਜੀ ਆਹ ਦੇਖੋ ਜੀ, ਬਾਕੀ ਤੁਸੀਂ ਇਹਦਾ ਮਾਰਕਾ ਵੀ ਚੈੱਕ ਕਰ ਸਕਦੇ ਹੋ, ਹਰ ਇੱਕ ਸੂਟ ਦੇ ਉੱਪਰ ਜੀ ਇਹਦੀ ਸਟੈਂਪ ਲੱਗੀ ਹੋਏਗੀ। ਆਹ ਲਓ ਜੀ, ਬਾਕੀ ਤੁਸੀਂ ਆਪਣੀਆਂ ਪਿਛਲੀਆਂ ਵੀਡੀਓ ਵੀ ਚੈੱਕ ਕਰ ਸਕਦੇ ਹੋ, ਪਿਛਲੀਆਂ ਵੀਡੀਓ ਵੀ ਤੁਸੀਂ ਆਪਣੀਆਂ ਚੈੱਕ ਕਰ ਸਕਦੇ ਹੋ ਜੀ। ਉਹਦੇ ਵਿੱਚ ਆਪਾਂ ਜਿੰਨੇ ਵੀ ਕੱਟ ਪੀਸ ਤੇ ਜਾਂ ਸੂਟ ਆਪਣੇ ਸੇਲ ਕੀਤੇ ਨੇ, ਉਹ ਸਾਰੇ ਮਾਰਕਾ ਹੁੰਦਾ ਹੀ ਹੁੰਦਾ ਜੀ ਉਹਨਾਂ ਵਿੱਚ। ਬਾਕੀ ਤੁਹਾਨੂੰ ਆਪਾਂ ਜਲਦੀ ਜਲਦੀ ਇਹ ਪੀਸ ਸ਼ੋਅ ਕਰੀ ਜਾਂਦੇ ਹਾਂ ਜੀ, ਵੀਡੀਓ ਨੂੰ ਜ਼ਿਆਦਾ ਲੰਬਾ ਨਹੀਂ ਕਰਦੇ, ਕਿਉਂਕਿ ਜ਼ਿਆਦਾ ਲੰਬੀ ਵੀਡੀਓ ਦੇ ਵਿੱਚ ਆਪਾਂ ਸੂਟ ਹੀ ਦੇਖਦੇ ਰਹਿੰਦੇ ਹਾਂ। ਸੂਟਾਂ ਦੀ ਫੋਟੋ ਆਪਾਂ ਤੁਹਾਨੂੰ ਅਲੱਗ ਤੋਂ ਪ੍ਰੋਵਾਈਡ ਕਰਵਾ ਦਾਂਗੇ। ਤੁਸੀਂ ਜੀ ਇੱਕ ਵਾਰੀ ਡਿਜ਼ਾਈਨ ਚੈੱਕ ਕਰਦੇ ਰਹੋ ਜੀ, ਸੂਟਾਂ ਦੀਆਂ ਫੋਟੋਆਂ ਤੁਹਾਨੂੰ ਅਲੱਗ ਤੋਂ ਪ੍ਰੋਵਾਈਡ ਹੋ ਜਾਣਗੀਆਂ। ਰੰਗ ਇਹਨਾਂ ਦੇ ਵਿੱਚ ਗੂੜੇ ਤੇ ਫਿੱਕੇ ਮਿਕਸ ਚਾਰਟ ਤੇ ਬਹੁਤ ਸੋਹਣੇ ਪੀਸ ਨੇ ਜੀ। ਆ ਲਓ ਜੀ, ਇੱਕ ਵਾਰੀ ਵੀਡੀਓ ਦਾ ਮਕਸਦ ਇਹ ਹੈ ਜੀ ਕਿ ਤੁਹਾਡੇ ਕੋਲੇ ਨੋਟੀਫਿਕੇਸ਼ਨ ਚਲੀ ਜਾਵੇ ਕਿ ਆਪਣੇ ਕੋਲੇ ਸੂਟ ਆ ਗਏ। ਬਾਕੀ ਜੀ ਤੁਸੀਂ ਆਪਣੇ WhatsApp group ਨੂੰ ਵੀ ਜੁਆਇਨ ਕਰੋ, WhatsApp group ਨੂੰ ਜੁਆਇਨ ਕਰੋ, ਉਹਦਾ ਲਿੰਕ ਜੀ ਆਪਣੇ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆਗਾ। ਡਿਸਕ੍ਰਿਪਸ਼ਨ ਨੂੰ ਓਪਨ ਕਰਕੇ WhatsApp group ਦਾ ਲਿੰਕ ਹੈ ਜੀ, ਤੁਸੀਂ ਉਹਦੇ ਵਿੱਚ ਜੁਆਇਨ ਹੋ ਸਕਦੇ ਹੋ, ਕਿਉਂਕਿ YouTube ਦੇ ਉੱਪਰ ਇੰਨਾ ਸਮਾਂ ਨਹੀਂ ਰਹਿੰਦਾ ਕਿ ਆਪਾਂ ਵੀਡੀਓ ਅਪਲੋਡ ਕਰ ਦਈਏ। ਬਾਕੀ ਤੁਸੀਂ ਕਲੈਕਸ਼ਨ ਚੈੱਕ ਕਰਦੇ ਰਹੋ ਜੀ, ਤੇ ਪੀਸ ਤੇ ਕਲਰ ਚਾਰਟ ਬਹੁਤ ਪਿਆਰੇ ਨੇ ਇਹਦੇ। ਲਓ ਜੀ, ਮੂੰਹੋਂ ਬੋਲਦੇ ਕਲਰ ਨੇ ਜੀ, ਮਤਲਬ ਕਿ ਇਹਨਾਂ ਦੀ ਅਲੱਗ ਹੀ ਦਿੱਖ ਹੈ। ਮਸ਼ਲੀਨ ਦੁਪੱਟਾ ਦਿੱਤਾ ਜਾਏਗਾ ਜੀ ਤੁਹਾਨੂੰ ਬਾਰਾਂ ਸੌ ਰੁਪਏ ਦੇ ਵਿੱਚ। ਇਹਨਾਂ ਦਾ ਪ੍ਰਾਈਸ ਜੀ ਬਾਰਾਂ ਸੌ ਰਹਿਣ ਵਾਲਾ, ਨਾਲ ਤੁਹਾਨੂੰ ਮਸ਼ਲੀਨ ਦਾ ਦੁਪੱਟਾ ਦਿੱਤਾ ਜਾਏਗਾ। ਡਿਜ਼ਾਈਨ ਇੱਕੋ ਇੱਕ ਡਿਜ਼ਾਈਨ ਜੀ ਦਾ ਮੂੰਹੋਂ ਬੋਲਦਾ। ਲਓ ਜੀ, ਇਹਦੀ ਫੋਟੋ ਤੁਹਾਨੂੰ ਅਲੱਗ ਤੋਂ ਪ੍ਰੋਵਾਈਡ ਕਰਵਾ ਦਾਂਗੇ, ਕਿਉਂਕਿ ਵੀਡੀਓ ਦੇ ਵਿੱਚ ਥੋੜ੍ਹਾ ਫਰਕ ਰਹਿ ਜਾਂਦਾ ਹੁੰਦਾ।
ਲਓ ਜੀ, ਘਰ ਬੈਠੇ ਵੀ ਤੁਸੀਂ ਇਹ ਵਾਲੇ ਸੂਟ ਜੀ ਮੰਗਵਾ ਸਕਦੇ ਹੋ। ਹੋਮ ਡਿਲੀਵਰੀ ਦੀ ਫੈਸਿਲਿਟੀ ਅਵੇਲੇਬਲ ਆ। ਘਰ ਬੈਠੇ ਵੀ ਅਗਰ ਤੁਸੀਂ ਮੰਗਵਾਉਣਾ ਚਾਹੁੰਦੇ ਹੋ। ਇਹ ਦੇਖੋ ਜੀ, ਨਾਲ ਸੇਮ ਮਸ਼ਲੀਨ ਦੁਪੱਟਾ ਜੀ, ਜਿਹਦੀ ਕੰਨੀ ਵੀ ਗੋਲਡ ਕਲਰ ਦੀ ਹੈ ਜੀ, ਤੁਸੀਂ ਦੇਖ ਸਕਦੇ ਹੋ ਜੀ। ਪਿਆਰੇ ਜਿਹੇ ਪੀਸ ਨੇ ਜੀ ਇਹ ਤੇ ਸੋਹਣੇ ਸੋਹਣੇ ਡਿਜ਼ਾਈਨ ਨੇ। ਆ ਲਓ ਜੀ, ਤੁਸੀਂ ਚੈੱਕ ਕਰਦੇ ਜਾਈਓ ਜੀ ਵਾਰੀ ਵਾਰੀ। ਬਾਕੀ ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਰੱਖੋ ਜੀ, ਕਿਉਂਕਿ ਉਹਦੇ ਵਿੱਚ ਕੋਈ ਵੀ ਵੀਡੀਓ ਪਾਉਣੇ ਆ ਆਪਾਂ ਲੇਟ ਵੀ ਹੋ ਜਾਂਦੇ ਹੁੰਦੇ ਆ, ਕਿਉਂਕਿ ਸਾਡੇ ਕੋਲ ਇੰਨਾ ਸਮਾਂ ਨਹੀਂ ਹੁੰਦਾ ਕਿ ਵੀਡੀਓ ਆਪਾਂ ਰੈਗੂਲਰ ਅਪਲੋਡ ਕਰਦੇ ਰਹੀਏ। ਲਓ ਜੀ, ਲਓ ਜੀ, ਕਰੋ ਜੀ ਦੇਖੋ ਚੈੱਕ। ਬਲੈਕ ਕਲਰ ਹੈ ਜੀ, ਬਹੁਤ ਮਤਲਬ ਕਿ ਸੋਹਣੇ ਸੋਹਣੇ ਪੀਸ ਨੇ ਇਹ, ਬੁਲਬੁਲ ਦੇ ਬੱਚੇ ਨੇ ਇੱਕ ਨੰਬਰ ਦੇ ਇਹ। ਲਓ ਜੀ, ਬਾਕੀ ਧੰਨਵਾਦ ਕਰਦੇ ਹਾਂ ਤੁਹਾਡਾ ਜੀ ਵੀਡੀਓ ਨੂੰ ਦੇਖਣ ਲਈ ਜੀ, ਇੰਨਾ ਪਿਆਰ ਦੇਣ ਲਈ। ਬਾਕੀ ਤੁਸੀਂ ਜੀ ਆਪਣੇ WhatsApp group ਨੂੰ ਜੁਆਇਨ ਕਰੋ, ਉਹਦੇ ਉੱਪਰ ਜੀ ਸਾਰੀਆਂ ਆਪਾਂ ਅਪਡੇਟ ਪਾਉਂਦੇ ਰਵਾਂਗੇ। ਇਹਨਾਂ ਸੂਟਾਂ ਦੀਆਂ ਫੋਟੋਆਂ ਵੀ ਆਪਾਂ WhatsApp group ਦੇ ਵਿੱਚ ਹੀ ਅਪਲੋਡ ਕਰਾਂਗੇ। ਸੋ ਧੰਨਵਾਦ ਜੀ। ਸਕਰੀਨ 'ਤੇ ਨੰਬਰ ਚੱਲ ਰਿਹਾ, ਜਿਹੜੀਆਂ ਮੇਰੀਆਂ ਭੈਣਾਂ ਨੇ ਇਹ ਸੂਟ ਲੈਣੇ ਨੇ ਉਹਦਾ ਸਕਰੀਨਸ਼ਾਟ ਲੈ ਕੇ ਉਹ ਆਪਣੇ ਜੀ ਇਹ WhatsApp number ਚੱਲ ਰਿਹਾ ਜੀ ਸਕਰੀਨ ਦਾ, ਉਹਦੇ ਉੱਪਰ ਤੁਸੀਂ ਸੈਂਡ ਕਰ ਸਕਦੇ ਹੋ। ਧੰਨਵਾਦ ਜੀ।